ਕਿਸੇ ਨੂੰ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਭੱਜ ਜਾਣਾ, ਲੁਕ ਜਾਣਾ, ਜਾਂ ਫਿਰ ਫੇਕ ਆਈਡੀ ਬਣਾ ਕੇ ਕਿਸੇ ਦੀਆਂ ਵੀਡੀਓ ਤੇ ਜਾ ਕੇ ਉਹਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢਣੀਆਂ, ਚੂੜਾ ਚਮਿਆਰ ਤੱਕ ਸ਼ਬਦ ਯੂਜ਼ ਕਰਨੇ ਬੰਦੇ ਵਾਸਤੇ, ਤੇ ਆਪਦੀ ਆਈਡੀ ਟੋਟਲੀ ਸਾਰਾ ਕੁਝ ਫੇਕ, ਨਾ ਫੋਟੋ ਆਪਦੀ, ਨਾ ਆਪਦਾ ਨਾਂ ਪਤਾ, ਨਾ ਆਪਦਾ ਨੰਬਰ। ਇਸ ਤਰ੍ਹਾਂ ਦੇ ਲੋਕਾਂ ਦੀ ਗਿਣਤੀ ਨਾਲ ਮੈਂ ਘਿਰਿਆ ਪਿਆ। ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਕਹਿੰਦੇ ਵੀ ਯਾਰ ਧਿਆਨ ਨਾ ਦਿਆ ਕਰ ਇਹੋ ਜਿਹੇ ਬੰਦਿਆਂ ਖਾਤਰ, ਜੋ ਕਰੀ ਜਾਂਦੇ ਆ ਕਰੀ ਜਾਣ ਦੇ, ਉਹਨਾਂ ਨੂੰ ਛੱਡਿਆ ਕਰ, ਤੂੰ ਆਪਦਾ ਕੰਮ ਕਰ ਸਿੱਧਾ। ਪਰ ਬਈ ਜਦੋਂ ਆਪਾਂ ਕੋਈ ਮਾੜਾ ਕੰਮ ਨਹੀਂ ਕੀਤਾ, ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ, ਫਿਰ ਯਾਰ ਮਾਂ ਭੈਣ ਦੀ ਗਾਲ ਲੈਣੀ ਬਈ ਬਹੁਤ ਔਖੀ ਲੱਗਦੀ। ਇਹ ਗੱਲ ਹੈ ਕਈ ਦਿਨ ਹੋ ਗਏ, ਇੱਕ ਬੰਦੇ ਨੇ ਮੇਰੀ ਵੀਡੀਓ ਤੇ ਕਮੈਂਟ ਕੀਤਾ, ਮੈਂ ਕਮੈਂਟ ਨਾਲ ਲਾਤਾ, ਤੁਸੀਂ ਪੜ੍ਹ ਸਕਦੇ ਹੋ। ਮੈਂ ਉਸ ਬੰਦੇ ਨੂੰ ਮੈਸੇਜ ਕੀਤਾ ਵੀ ਭਰਾਵਾ ਕੀ ਰੌਲਾ ਮੇਰੇ ਨਾਲ ਦੱਸ ਤੇਰਾ ਹਨਾ, ਮੈਂ ਨਾਲ ਆ ਚੈਟ ਦੀ ਸਕਰੀਨਸ਼ਾਟ ਵੀ ਲਾ ਦਿੰਦਾ, ਪੜ੍ਹ ਲਿਓ ਤੁਸੀਂ। ਨਿਮਰਤਾ ਸਹਿਤ ਬੰਦੇ ਨਾਲ ਗੱਲ ਕੀਤੀ, ਕਹਿੰਦਾ ਯਾਰ ਬਾਈ ਕਿਸੇ ਨੇ ਮੇਰਾ ਫੋਨ ਫੜ ਕੇ ਕਮੈਂਟ ਕਰਤੇ ਹੋਣਗੇ, ਮੈਂ ਤਾਂ ਕੀਤੇ ਨਹੀਂ, ਮੈਂ ਡਿਲੀਟ ਕਰ ਦਿੰਦਾ। ਕਹਿੰਦਾ ਚਲੋ ਮੈਂ ਵੀ ਸੋਚਿਆ ਬਾਈ ਹੋ ਸਕਦਾ ਵਹਿਬਤ ਨਾਲ ਕਿਸੇ ਬੰਦੇ ਨੇ ਫੋਨ ਫੜ ਕੇ ਕਮੈਂਟ ਕਰਤਾ ਹੋਵੇ, ਆਪੇ ਲੱਤੋ ਲੱਤੀ ਹੋਈ ਜਾਣਗੇ, ਆਪਾਂ ਤਮਾਸ਼ਾ ਦੇਖਾਂਗੇ ਬੈਠ ਕੇ। ਹੋਈ ਨਿਬੜੀ ਗੱਲ ਖਤਮ ਹੋਈ। ਰਾਤ ਫੇਰ ਉਸੇ ਆਈਡੀ ਤੋਂ ਮੈਨੂੰ ਇੱਕ ਕਮੈਂਟ ਆਇਆ ਦੁਬਾਰੇ ਮੇਰੀ ਵੀਡੀਓ ਤੇ, ਮੈਂ ਨਾਲ ਵੀਡੀਓ ਵੀ ਲਾਤੀ ਤੇ ਕਮੈਂਟ ਵੀ ਲਾਤਾ, ਇੱਥੇ ਤੁਸੀਂ ਦੇਖ ਸਕਦੇ ਹੋ ਆਹ ਕਮੈਂਟ ਕੀਤਾ ਆਹ ਵੀਡੀਓ ਦੇ ਉੱਤੇ। ਇਸ ਦਾ ਕਿਸੇ ਨਾਲ ਕੋਈ ਲੱਲਾ ਕੱਖਾ ਨਹੀਂ, ਮੇਰੀ ਵੀਡੀਓ ਆ, ਮੇਰੀ ਫੋਟੋ ਆ, ਮੈਂ ਗਾਣਾ ਜਿਹੜਾ ਮਰਜ਼ੀ ਜੋ ਮਰਜ਼ੀ ਯੂਜ਼ ਕਰਾਂ ਯਾਰ, ਮੇਰੀ ਮੇਰਾ ਮੈਟਰ ਆ ਉਹ, ਇਹਨਾਂ ਨਾਲ ਲੈਣਾ ਦੇਣਾ ਨਹੀਂ ਕਿਸੇ ਨਾਲ ਵੀ ਇਸ ਚੀਜ਼ ਦਾ। ਜਦੋਂ ਇਹਦੇ ਤੇ ਇਹ ਕਮੈਂਟ ਆਇਆ, ਮੈਂ ਇਹਨੂੰ ਮੈਸੇਜ ਫੇਰ ਕੀਤਾ, ਮੈਂ ਕਿਹਾ ਭਰਾ ਮੇਰੇ ਨਾਲ ਕੀ ਰੌਲਾ ਤੇਰਾ ਯਾਰ, ਤੇਰਾ ਨੰਬਰ ਭੇਜ। ਮੈਂ ਕਿਹਾ ਮੈਂ ਇਹਨੂੰ ਇਹੀ ਮੈਸੇਜ ਕੀਤਾ ਵੀ ਤੇਰਾ ਨੰਬਰ ਭੇਜੀ। ਬੰਦੇ ਨੇ ਨੰਬਰ ਭੇਜਤਾ ਗਲਤ, ਹੋਰ ਭੇਜਤਾ, ਉਹ ਚੱਕਿਆ ਨਾ WhatsApp ਤੇ। ਫਿਰ ਕਿਵੇਂ ਨਾ ਕਿਵੇਂ ਕਰਕੇ ਮੈਂ ਇਸ ਬੰਦੇ ਨੂੰ ਕਾਲ ਲਾਈ Instagram ਤੇ, ਮੈਂ ਕਨੈਕਟ ਕੀਤਾ ਕਾਲ ਤੇ, ਫੋਨ ਤੇ ਹਨਾ। ਇਹਦੇ ਨਾਲ ਫੋਨ ਦੀ ਜਿਹੜੀ ਰਿਕਾਰਡਿੰਗ ਆ ਦੋਸਤੋ ਮੈਂ ਸਾਰੀ ਨਾਲ ਲਾਤੀ, ਪਰ ਤੁਸੀਂ ਇਹੀ ਸੁਣੋ, ਆਪਾਂ ਬਾਅਦ ਚ ਕਰਦੇ ਹਾਂ ਗੱਲਬਾਤ ਇਹਦੇ ਬਾਰੇ।
ਹੈਲੋ।
ਹਾਂ ਹਾਂ ਬੋਲੀ ਜਾਂਦਾ। ਮੈਂ ਕਿਹਾ ਕੀ ਚੱਕਰ ਹੋ ਗਿਆ ਮੇਰੇ ਨਾਲ, ਐਡਾ ਕੀ ਰੌਲਾ ਤੇਰਾ ਜਿਹੜਾ ਤੂੰ ਐਡਾ ਮੈਨੂੰ ਭੈੜਾ ਬੋਲੀ ਜਾਂਦਾ, ਗਾਲਾਂ ਕੱਢੀ ਜਾਂਦਾ
ਨਾ ਨਾ।
ਹੈ?
ਨਾ ਗਾਲ ਤਾਂ ਕੱਢਣੀ ਆ। ਬਸ।
ਕਿਹੜੀ ਗੱਲੋਂ ਕਿਹੜੀ ਗੱਲੋਂ ਮੈਨੂੰ ਮੈਨੂੰ ਗੱਲ ਤਾਂ ਦੱਸ, ਕੀ ਗੱਲ ਹੋਈ ਆ ਮੇਰੇ ਨਾਲ, ਕੀ ਰੌਲਾ ਭੈਣ ਦਾ, ਗਾਲਾਂ ਕਿਉਂ ਕੱਢਦਾ ਇਹਨਾਂ ਤੂੰ?
Thank you.
ਹੈਂ ਮੈਂ thank you ਨਹੀਂ, ਮੈਨੂੰ ਮੈਂ ਤੈਨੂੰ ਕਾਰਨ ਪੁੱਛਿਆ, thank you ਨੂੰ ਮੈਂ ਤੈਨੂੰ ਕੋਈ ਚੀਜ਼ ਨਹੀਂ ਦਿੱਤੀ ਕਿ ਤੂੰ thank you ਕਰੀ ਜਾਂਦਾ।
ਚੱਲ ਬਸ ਠੀਕ ਆ ਯਾਰ, ਬਸ ਬਾਈ।
ਨਹੀਂ ਠੀਕ ਠੂਕ ਨਹੀਂ, ਜਾਂ ਤਾਂ ਮੈਨੂੰ ਗੱਲ ਦੱਸ ਦੇ ਕੀ ਆ। ਠੀਕ ਆ
ਕੀ
ਹੈਂ ਬੋਲਦਾ ਨਹੀਂ
ਦੱਸਾਂਗੇ।
ਹੈਂ?
ਮੈਂ ਤੈਨੂੰ ਕੀ ਦੱਸਾਂ ਪਤਾ ਭਾਈ ਯਾਰ।
ਨਹੀਂ ਮੈਂ ਮੈਂ ਦੱਸਾਂ ਦਾ ਕੀ ਮਤਲਬ ਹੋਇਆ, ਤੂੰ ਮੈਨੂੰ ਇੰਨੀਆਂ ਗਾਲਾਂ ਕੱਢੀਆਂ, ਅੱਗਰੀ ਦੀਆਂ ਗਾਲਾਂ ਕੱਢਤੀਆਂ, ਕਮੈਂਟਾਂ 'ਚ ਕੱਢੀਆਂ, ਮੁੜ ਕੇ ਹੁਣ ਤੂੰ ਮੈਨੂੰ ਮੈਸੇਜ 'ਚ ਕੱਢੀ ਜਾਂਦਾ, ਫੋਨ 'ਤੇ ਵੀ ਕੱਢੀਆਂ ਤੂੰ ਹਨਾ ਇੱਕ ਦੋ ਵਾਰ ਪਹਿਲਾਂ। ਕਾਰਨ ਕੀ ਆ ਉਹਦਾ, ਕੀ ਰੌਲਾ ਮੇਰੇ ਨਾਲ?
ਰੌਲਾ ਕੋਈ ਨੀ ਰੌਲਾ।
ਨਹੀਂ ਫਿਰ ਤੂੰ ਬਿਨਾਂ ਗੱਲੋਂ ਕਿਉਂ ਗਾਲਾਂ ਕੱਢੀਆਂ ਮੈਨੂੰ ਬਈ, ਜੇ ਰੌਲਾ ਹੀ ਨਹੀਂ ਤੇਰਾ ਕੋਈ, ਫਿਰ ਮੇਰੇ ਨਾਲ ਚੱਕਰ ਕੀ ਆ ਤੇਰਾ ਐਡਾ? ਮੈਂ ਤੇਰੇ ਕੀ ਮਾਂ ਮਾਰਤੇ ਆ, ਤੂੰ ਇੰਨੀਆਂ ਗਾਲਾਂ ਕੱਢੀਆਂ ਮੈਨੂੰ?
ਹਾਂ, ਸੌਰੀ।
ਹੈਂ? ਕਿਵੇਂ?
ਚੱਲ ਠੀਕ ਆ, ਅੱਗੇ ਤੋਂ ਨਹੀਂ ਚੱਲ।
ਨਹੀਂ ਨਹੀਂ ਅੱਗੇ ਤੋਂ ਨਹੀਂ, ਜਿਹੜੀਆਂ ਇੰਨੀਆਂ ਕੱਢੀਆਂ ਫਿਰ ਉਹਦਾ ਹਿਸਾਬ ਕੌਣ ਦੇਊਗਾ? ਉਹਦਾ ਕੀ ਚੱਕਰ ਆ? ਮੈਨੂੰ ਤੂੰ ਕਾਰਨ ਦੱਸ, ਕੱਲ੍ਹ ਨੂੰ ਫੇਰ ਕੱਢੇਗਾ ਤੂੰ। ਐ ਤਾਂ ਪਹਿਲਾਂ ਵੀ ਤੂੰ ਇੱਕ ਵਾਰੀ ਕਹਿਤਾ ਸੀਗਾ ਵੀ ਮੈਥੋਂ ਗਲਤੀ ਹੋ ਗਈ, ਮੇਰਾ ਫੋਨ ਹੀ ਨਹੀਂ ਸੀਗਾ ਇਹ, ਤੇ ਮੈਥੋਂ ਪਤਾ ਨਹੀਂ ਕਿਹਨੇ ਨੇ ਕਹਿ ਕੇ ਗਾਲਾਂ ਕੱਢਤੀਆਂ ਹੋਣਗੀਆਂ, ਮੇਰਾ ਫੋਨ ਫੜ ਕੇ ਕਿਸੇ ਨੇ ਕਮੈਂਟ ਕਰਤਾ। ਉਦੋਂ ਪਹਿਲਾਂ ਵੀ ਆਖੀ ਇਹ ਗੱਲ।
ਫੇਰ?
ਤੇ ਫਿਰ ਮੈਨੂੰ ਦੱਸ ਕੀ ਚੱਕਰ ਆ? ਦੁਬਾਰੇ ਫੇਰ ਤੂੰ ਐਂ ਕਰੀ ਜਾਂਦਾ, ਅੱਜ ਤੂੰ ਫੇਰ ਕਹਿਤਾ ਵੀ ਚੱਲ ਗਾਹਾਂ ਨੂੰ ਨਹੀਂ ਕਰਦਾ, ਗਾਹਾਂ ਨੂੰ ਤੂੰ ਫੇਰ ਕਰੇਗਾ।
ਫੇਰ?
ਮੈਂ ਫਿਰ ਕਾਰਨ ਪੁੱਛਦਾ ਤੈਨੂੰ ਵੀ ਕਿਉਂ ਕਰਦਾ।
ਜੇ ਮੈਂ ਕਾਰਨ ਦੱਸਤਾ ਫੇਰ ਕੀ ਕਰ ਲੇਂਗਾ ਤੂੰ?
ਨਹੀਂ ਫਿਰ ਮੈਨੂੰ ਪਤਾ ਲੱਗ ਜੂ ਨਾ ਮੇਰੀ ਗਲਤੀ ਆ ਫਲਾਣੇ ਥਾਂ ਤੇ।
ਤੇ ਮੈਂ ਜੋ ਕਹੀ ਨਾ ਫੇਰ ਚੱਲ ਠੀਕ ਆ ਬਸ ਨਾ ਗੱਲ ਖਤਮ।
ਨਹੀਂ ਠੀਕ ਯਾਰ, ਫੇਰ ਉਹੀ ਗੱਲ ਹੈ, ਬਿਨਾਂ ਕਾਰਨ ਤੋਂ ਤੂੰ ਮੈਨੂੰ ਗਾਲਾਂ ਕੱਢੀਆਂ ਨਹੀਂ ਹੋਣਗੀਆਂ, ਕੋਈ ਕਾਰਨ ਤਾਂ ਹੋਊਗਾ।
ਮੈਂ ਵੀਡੀਓ ਵੇਖ ਕੇ ਕਮੈਂਟ ਕੀਤਾ ਕੋ, ਤੂੰ ਆਪ ਹੀ ਵੇਖ ਲੈ ਕੀ ਗੱਲ ਆ।
ਕਿ ਮੈਂ ਬਈ ਆਪਦੀ ਫੋਟੋ ਆ ਮੇਰੀ, ਆਪਦੀਆਂ ਫੋਟੋਆਂ, ਮੈਂ ਜੋ ਮਰਜ਼ੀ ਗਾਣਾ ਲਾਵਾਂ, ਉਹਦੇ ਵਿੱਚ ਤੇਰਾ ਕੀ ਰੋਲ ਆ? ਤੂੰ ਉਹਦੇ ਵਿੱਚ ਕੀ ਲੈਣਾ ਦੇਣਾ?
ਮੈਂ ਤਾਂ ਕੁਛ ਨਹੀਂ ਕਿਹਾ ਗਾ, ਮੈਂ ਤਾਂ ਵੀਡੀਓ ਵੇਖ ਕੇ ਕਮੈਂਟ ਕੀਤਾ ਨਾ।
ਕਿਹਾ ਕਿਉਂ ਨਹੀਂ ਤੂੰ? ਐਡੀ ਤਾਂ ਤੂੰ ਗਾਲ ਕੱਢਤੀ। ਨਹੀਂ ਐਡੀ ਤੂੰ ਗਾਲ ਕੱਢੀ, ਹੋਰ ਇਹਦੇ ਉੱਤੇ ਕੀ ਆਖੇਂਗਾ ਤੂੰ? ਇਹਦੇ ਉੱਤੇ ਕੀ ਕਹਿੰਦੇ ਹੁੰਦੇ ਆ?
ਮੈਂ ਤਾਂ ਵੀਡੀਓ ਵੇਖ ਕੇ ਕਮੈਂਟ ਕੀਤਾ ਨਾ, ਮੈਂ ਤੁਹਾਨੂੰ ਤੋਂ ਰੋਕਿਆ ਕੁਛ।
ਤੇ ਵੀਡੀਓ ਦੇ ਵਿੱਚ ਕੌਣ ਆ?
ਮੈਂ ਉਹ ਜਿਹੜੇ
ਵੀਡੀਓ 'ਚ ਮੈਂ ਹੀ ਆ, ਵੀਡੀਓ ਮੇਰੀ ਆ, ਮੇਰੀਆਂ ਫੋਟੋਆਂ, ਮੇਰੀ ਵੀਡੀਓ ਆ।
ਬਸ ਫਿਰ ਬਸ ਬਸ ਫਿਰ ਨਾ ਮੈਂ ਤਾਂ ਵੀਡੀਓ ਵੇਖ ਕੇ ਕਮੈਂਟ ਕੀਤਾ।
ਕੀ ਬਸ ਫਿਰ ਕੀ? ਕਿਉਂ ਉਹਦੇ ਵਿੱਚ ਤੈਨੂੰ ਕੀ ਗਲਤ ਲੱਗਿਆ ਵੀਡੀਓ 'ਚ ਜਿਹੜਾ ਤੂੰ ਕਮੈਂਟ ਕੀਤਾ ਏ?
ਉਹ ਤੁਸੀਂ ਆਪ ਹੀ ਵੇਖੋ ਨਾ, ਤੁਸੀਂ ਕੀ ਗਲਤ ਲੱਗਿਆ, ਮੈਂ ਵੀਡੀਓ ਵੇਖ ਕੇ ਕਮੈਂਟ ਕੀਤਾ ਨਾ, ਬਸ ਗੱਲ ਖਤਮ।
ਤੂੰ ਜੇ ਜੇ ਮੇਰੀ ਮੇਰੀ ਗੱਲ ਸੁਣ, ਮੈਨੂੰ ਕੱਖ ਵੀ ਗਲਤ ਨਹੀਂ ਲੱਗਦਾ ਉਹ 'ਚ, ਮੈਂ ਹੁਣ ਵੀ ਕਹਿਣਾ, ਤੂੰ ਦੱਸ ਵੀ ਤੈਨੂੰ ਕੀ ਗਲਤ ਲੱਗਿਆ ਉਹ 'ਚ।
ਉਹ ਭਰਾਵਾ ਮੇਰੀ ਗੱਲ ਸੁਣ, ਜਿਹੜਾ ਹੁਣ ਜੇ ਆਪ ਵੀਡੀਓ ਮੈਂ ਪਾਉਂਗਾ, ਮੇਰੀ ਵੀਡੀਓ ਵੇਖ ਕੇ ਮੈਨੂੰ ਆਪ ਨੂੰ ਥੋੜ੍ਹਾ ਲੱਗੂ ਗਲਤ, ਅਗਲੇ ਨੂੰ ਤਾਂ ਗਾਲ ਨੂੰ ਕੀ ਗਲਤ ਆ।
ਤੂੰ ਦੱਸ ਦੇ, ਤੂੰ ਦੱਸ ਦੇ, ਤੂੰ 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 ਦੱਸ ਦੇ ਵੀ ਕੀ ਗਲਤ ਸੀਗਾ।
ਮੈਂ ਤੁਹਾਨੂੰ ਕਹੀ ਜਾਣਾ ਨਾ ਕੁਛ ਨਹੀਂ ਗਲਤ, ਬਸ ਠੀਕ ਗੱਲ ਖਤਮ।
ਨਹੀਂ ਕੁਛ ਨਹੀਂ, ਫਿਰ ਇਹ ਕੀ ਮਤਲਬ ਹੋਇਆ ਯਾਰ? ਤੂੰ ਮੈਨੂੰ ਗਾਲਾਂ ਕਿਹੜੀ ਗੱਲੋਂ ਕੱਢੀਆਂ? ਕੀ ਬੈੱਡ ਸੀ ਉਹ 'ਚ? ਜੇ ਕੁਛ ਗਲਤੀ ਨਹੀਂ ਫਿਰ ਤੂੰ ਗਾਲਾਂ ਕਿਉਂ ਕੱਢਦਾ?
ਯਾਰ ਗਾਲ ਹੁਣ ਜੇ ਨਿਕਲ ਜਾਂਦੀ ਜੋ ਆਖਿਆ ਤਾਂ ਹੁਣ ਕੀ ਕਰੀਏ।
ਨਿਕਲ ਜਾਂਦੀਆਂ ਦਾ ਕੀ ਮਤਲਬ ਹੋਇਆ? ਇਹ ਕੀ ਮਤਲਬ ਨਿਕਲ ਜਾਂਦੀਆਂ ਹੋਈਆਂ? ਤੇਰਾ ਪਿੰਡ ਕਿਹੜਾ ਹੈਗਾ?
ਹੁਣ ਜੇ ਵੀਡੀਓ ਚਾਹੀਦੀ ਪਾਵਾਂਗੇ ਨਹੀਂ ਅੱਗੇ ਮੈਂ ਤੁਹਾਨੂੰ ਸਾਰੀਆਂ ਵੀਡੀਓ ਦੇਖਦਾ ਪਰ ਪਰ ਹੁਣ ਜੇ ਗਾਲ ਜੋ ਵੀਡੀਓ ਉਹ ਜੀ ਗਾਲ ਪੱਲੋਂ ਵੱਲ ਨਿਕਲ ਜਾਂਦੀ ਆ।
ਪਿੰਡ ਤੇਰਾ ਕੀ ਗਾ ਮੈਨੂੰ ਦੱਸ ਤਾਂ ਸਹੀ, ਉਸ ਵੀਡੀਓ ਦੇ ਵਿੱਚ ਕੀ ਸੀ ਇਹੋ ਜਿਹਾ ਜਿਹੜੀ ਤੂੰ ਐਡੀ ਗਾਲ ਕੱਢੀ ਮੈਨੂੰ? ਤੂੰ ਐਡਾ ਤੂੰ ਜਾਤੀ ਸੂਚਕ ਸ਼ਬਦ ਵਰਤੇ, ਚੱਲ ਓਏ ਢੇਡਾ ਚਮਿਆਰਾ, ਜਿਹੜੀ ਤੂੰ ਆਹ ਗੱਲ ਆਖੀ ਹਨਾ, ਉਹ ਤੂੰ ਕੀ ਮਤਲਬ ਸੀ, ਕੀ ਚੱਕਰ ਸੀ ਉਹਦਾ ਵੀ ਉਹ ਕਿਉਂ ਕੱਢੀ ਗਈ? ਐਡਾ ਤੈਨੂੰ ਕੀ ਗਲਤ ਲੱਗਿਆ ਵੀਡੀਓ 'ਚ?
ਚੱਲ ਠੀਕ ਆ ਬਈ, ਅੱਗੇ ਤੋਂ ਨਹੀਂ ਕਰਦੇ।
ਨਹੀਂ ਬ- ਨਹੀਂ ਨਹੀਂ ਠੀਕ ਨਹੀਂ, ਮੇਰੀ ਗੱਲ ਤੋਂ ਫੋਨ ਨਾ ਕੱਟੀ, ਮੇਰੀ ਗੱਲ ਪੂਰੀ ਕਰਕੇ ਜਾ ਮੇਰੇ ਨਾਲ। ਮੈਂ ਤੈਨੂੰ ਲੱਗਿਆ ਕੀ ਗਲਤ, ਕੀ ਲੱਗਿਆ ਮੈਨੂੰ ਉਹ ਦੱਸ।
ਗੱਲ ਤਾਂ ਮੈਂ ਤੈਨੂੰ ਕੀ ਕੀ ਦੱਸਾਂ।
ਤੂੰ ਜਿਹੜਾ ਕੁਛ ਲੱਗਾ ਸਾਰਾ ਕੁਛ ਹੀ ਦੱਸ ਦੇ ਯਾਰ, ਵਿਹਲਾ ਹੀ ਆ ਮੈਂ, ਕੋਈ ਨੀ ਤੇਰੀ ਗੱਲ ਸੁਣਨ ਦੀ ਆ, ਤੂੰ ਐਡੀਆਂ ਗਾਲਾਂ ਕੱਢੀਆਂ, ਤੇਰੀ ਗੱਲ ਹੀ ਸੁਣੂ ਹੁਣ ਪਹਿਲਾਂ ਮੈਂ।
ਤੇਰੇ ਕੋਲ ਇੰਨੇ ਫੇਮਸ ਬੰਦੇ ਕੋਈ ਵਿਹਲੇ ਥੋੜ੍ਹਾ ਆ।
ਹੈਂ?
ਵਿਹਲੇ ਦਾ ਕਿਆ ਹੋਣਾ।
ਮੈਂ ਤਾਂ ਵਿਹਲਾ ਹੀ ਆ ਯਾਰ, ਤੂੰ ਮੈਨੂੰ ਐਂ ਦੱਸ ਵੀ ਤੂੰ ਗਾਲ ਕਿਹੜੀ ਗੱਲੋਂ ਕੱਢੀ ਆ।
ਤੇ ਜੇ ਮੈਂ ਦੱਸਤਾ ਮੈਂ ਗਾਲ ਕੱਢੀ ਫੇਰ ਤੂੰ ਕਰ ਲੇਗਾ ਮੇਰਾ ਯਾਰ ਐਂ ਦੱਸ।
ਯਾਰ ਮੈਂ ਜਿਹੜਾ ਕੁਛ ਮਰਜ਼ੀ ਕਰ ਲਾਂ ਯਾਰ, ਤੂੰ ਮੈਨੂੰ ਕਾਰਨ ਦੱਸ ਵੀ ਗਾਲ ਕਿਉਂ ਕੱਢੀ ਆ ਤੂੰ ਮੈਨੂੰ। ਜਾਂ ਤਾਂ ਜੇ ਮੈਂ ਗਲਤ ਹੋਇਆ, ਮੇਰੀ ਗੱਲ ਸੁਣ, ਜੇ ਮੈਂ ਗਲਤ ਹੋਇਆ ਗਾਲ ਕੱਢੀ ਆ ਜਿਹੜੀ ਗੱਲ ਤੋਂ ਤੂੰ ਮੈਨੂੰ ਗਲਤੀ ਕੱਢਦੇ ਵੀ ਆਹ ਤੇਰੀ ਗਲਤੀ ਆ ਭਾਈ, ਮੈਂ ਤੇਥੋਂ ਮਾਫੀ ਮੰਗੂ, ਠੀਕ ਆ, ਭਾਵੇਂ ਪੈਰਾਂ 'ਚ ਸਿਰ ਧਰਾ ਲਈ ਮੇਰੇ ਤੋਂ ਤੇ, ਪਰ ਜੇ ਮੇਰੀ ਗਲਤੀ ਨਾ ਹੋਈ ਫਿਰ ਜਿਹੜਾ ਕੋਈ ਮੈਂ ਮੈਂ ਆਪੇ ਕਰੂੰਗਾ, ਤੂੰ ਵੇਖ ਲਈ ਕੀ ਬਣਦਾ ਫਿਰ।
ਉਹ ਤੂੰ ਹਾਂ ਉਹ ਚੱਲ ਭਰਾ, ਉਹ ਚੱਲ ਤੇਰਾ ਲਵੋ ਮਾਸਟਰ ਕਿ ਛੱਤੀ ਸੌ ਤੋਂ
ਤੂੰ ਫਿਰ ਮੈਨੂੰ ਪਤਾ ਤੇ ਨਾ ਤਾਂ ਦੱਸ ਆਪਦਾ ਕਿੱਥੇ ਬੈਠਾ ਕਿੱਥੇ ਖੜਾ ਤੂੰ, ਟੱਕਰ ਮੇਰੇ ਨਾਲ ਲੱਗ ਜੂ ਪਤਾ ਫਿਰ।
ਤੇ ਫਿਰ ਤੂੰ ਮੇਰਾ ਕੀ, ਮੈਂ ਤਾਂ ਹੋਰ ਭੈੜੀ ਗਾਲ ਨਿਕਲ ਗਈ ਫਿਰ ਤੂੰ ਮੇਰਾ ਗਾਲ ਨਿਕਲ।
ਤੂੰ ਤੂੰ ਭੈੜੀ ਭੈੜੀਆਂ ਤਾਂ ਤੂੰ ਗਾਲਾਂ ਬਹੁਤ ਕੱਢਤੀਆਂ ਇਦੋਂ ਪਹਿਲਾਂ, ਕੋਈ ਗੱਲ ਨਹੀਂ, ਗਾਲਾਂ ਗੂਲਾਂ ਦੱਸੀ ਜਾਂਦੀਆਂ।
ਫਿਰ ਤੂੰ ਮੇਰਾ ਫਿਰ ਪਿੱਛੋਂ ਫੜ ਲੈਣਾ ਗਾ। ਭੈਣ ਦੀ ਫੁੱਦੀ ਜਣਾ ਖਣਾ ਤਾਂ ਤੂੰ ਸਰਪੰਚ ਬਣ ਕੇ ਬਹਿ ਜਾਂਦਾ ਮੇਰਾ ਸਾਲਾ।
ਤੂੰ ਦੱਸ ਲੈ ਲੈ ਐ ਮੇਰੀ ਗੱਲ ਸੁਣ, ਮੇਰੀ ਮੇਰੀ ਤੂੰ ਆਪਦਾ ਨਾਂ ਪਤਾ ਦੱਸ ਕਿੱਥੇ ਆ, ਤੈਨੂੰ ਦੱਸੂ ਵੀ ਕਿਹੜੇ ਭਾਅ ਵਿਕਦੀ ਆ, ਕੌਣ ਬੌਸ ਆ ਤੇ ਕੌਣ ਕਿਵੇਂ ਆ। ਤੂੰ ਗੱਲ ਤੂੰ ਦੱਸ ਵੀ ਤੂੰ ਹੈ ਕਿੱਥੇ ਆ।
ਉਹ ਚੱਲ ਚੱਲ ਤੁਰ ਜਾ, ਤੁਰ ਜਾ, ਤੁਰ ਜਾ ਤੇਰੀ ਭੈਣ। ਮੈਂ ਗਾਲ ਨਹੀਂ ਕੱਢਣਾ ਜਦੋਂ ਮੈਂ ਨਾ ਚੱਲ ਅਗਲੇ ਗੱਲ।
ਤੂੰ ਭੈਣ ਚੋ ਨੌਤੀ ਨੌਤੀ ਸੌ ਤੂੰ ਗਾਲ ਕੱਢਤੀ, ਹਜੇ ਤੂੰ ਗਾਲ ਕੱਢਣਾ ਨਹੀਂ ਚਾਹੁੰਦਾ। ਤੂੰ ਮੈਨੂੰ ਐਂ ਦੱਸ ਯਾਰ ਵੀ ਜਾਂ ਤਾਂ ਮੈਨੂੰ ਕਾਰਨ ਦੱਸ ਦੇ ਵੀ ਕਿਉਂ ਕੱਢੀਆਂ ਗਾਲਾਂ, ਠੀਕ ਹੈ, ਤੇ ਜਾਂ ਮੈਨੂੰ ਉਹਦਾ ਨਾਂ ਪਤਾ ਦੱਸ ਦੇ, ਫਿਰ ਤੈਨੂੰ ਮੈਂ ਦੱਸ ਦੂੰ ਵੀ ਗਾਲਾਂ ਕਿਵੇਂ ਰੋਕੀ ਦੀਆਂ।
ਤੂੰ ਇਹ ਠੀਕ ਆ, ਠੀਕ ਆ, ਇਹ ਰਹਿ ਗਈ ਜਵਾਨ, ਜਵਾਨ ਹੋ ਗਈ।
ਹੈਂ ਮੈਂ ਜਮਾ ਜਵਾਨਾ, ਤੂੰ ਮੈਨੂੰ ਦੱਸ ਵੀ ਕਿੱਥੇ ਰਹਿਣਾ, ਤੈਨੂੰ ਆ ਕੇ ਪੁੱਛੂੰਗਾ ਵੀ ਗਾਲ ਕਿਉਂ ਕੱਢੀ ਸੀ
ਤੇਰਾ ਜੀਜਾ ਸਾਹਿਬ ਫਲਪੀਨ ਰਹਿੰਦਾ, ਲੰਨ ਫੜ ਲਾ ਤੇਰੀ ਭੈਣ ਦੀ ਲੰਨ ਪੁੱਤੀ ਦਿਆ।
ਬੰਦਿਆਂ ਵਾਂਗੂ। ਹੈਲੋ। ਸਾਰੀ ਰਿਕਾਰਡਿੰਗ ਸੁਣਨ ਤੋਂ ਬਾਅਦ ਤੁਸੀਂ ਕਿਹੜੇ ਨਤੀਜੇ ਤੇ ਪਹੁੰਚੇ ਹੋ ਮੈਨੂੰ ਦੱਸ ਦਿਓ ਇਸ ਗੱਲ ਦਾ। ਤੇ ਬਾਕੀ ਮੈਂ ਜਿਹੜੇ ਇਹੋ ਜਿਹੇ ਬੰਦੇ ਆ ਗਾਲਾਂ ਕੱਢਦੇ ਆ ਕਮੈਂਟਾਂ ਦੇ ਵਿੱਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਭਾਈ ਸਾਹਿਬ ਜੇ ਮੇਰੇ ਨਾਲ ਕੋਈ ਰੌਲਾ ਹੈ ਤੁਹਾਡਾ ਜਾਂ ਮੇਰੀ ਕੋਈ ਵੀਡੀਓ ਨਹੀਂ ਚੰਗੀ ਲੱਗੀ, ਪਹਿਲੀ ਗੱਲ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਉੱਥੇ ਹਰੇਕ ਦੀ ਗੱਲ ਸੁਣਦਾ। ਜਿਹੜਾ ਮੈਨੂੰ ਕਹਿੰਦਾ ਵੀ ਤੇਰੇ 'ਚ ਭਾਈ ਆਹ ਕਮੀ ਆ, ਮੈਂ ਹਰੇਕ ਦੀ ਗੱਲ ਸੁਣਦਾ। ਦੂਜੀ ਗੱਲ, ਜੇ ਤੁਹਾਡਾ ਉੱਥੇ ਨਹੀਂ ਰਿਪਲਾਈ ਹੁੰਦਾ, ਤੁਸੀਂ ਜ਼ਿਆਦਾ ਔਖੇ ਹੋ ਮੇਰੇ ਤੋਂ, ਮੇਰੀ ਕਿਸੇ ਵੀਡੀਓ ਤੋਂ ਜਾਂ ਮੇਰੀ ਕਿਸੇ ਹਰਕਤ ਤੋਂ, ਮੇਰਾ ਫੋਨ ਨੰਬਰ ਦਿੱਤਾ ਪਿਆ ਹਰੇਕ ਥਾਂ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਸਾਰੇ ਕਿਤੇ ਮੇਰਾ ਨੰਬਰ ਪਿਆ, ਗੂਗਲ ਤੋਂ ਵੀ ਕੱਢ ਲਓਗੇ, ਉੱਥੋਂ ਵੀ ਤੁਹਾਨੂੰ ਉੱਥੇ ਆ ਜਾਊਗਾ। ਮੈਨੂੰ ਫੋਨ ਲਾਓ ਸਿੱਧਾ, ਮੈਨੂੰ ਦੱਸੋ ਵੀ ਭਾਈ ਆਹ ਤੇਰੀ ਗਲਤੀ ਆ, ਠੀਕ ਹੈ। ਜੇ ਮੇਰੀ ਗਲਤੀ ਹੋਊਗੀ ਪੈਰਾਂ 'ਚ ਸਿਰ ਧਰ ਕੇ ਮਾਫੀ ਮੰਗੂਗਾ ਮੈਂ, ਗਲਤੀ ਸਾਬਤ ਕਰ ਦਿਓ ਮੇਰੀ। ਬਾਕੀ ਭਰਾਵੋ ਮੈਂ ਕੋਈ ਲੜਾਈ ਝਗੜੇ ਵਾਲਾ ਬੰਦਾ ਤਾਂ ਹੈ ਨਹੀਂ, ਮੈਂ ਅੱਜ ਤੱਕ ਕੁੱਤੇ ਦੇ ਸੋਟੀ ਨਹੀਂ ਮਾਰੀ ਗੀ, ਸਿੱਧੀ ਗੱਲ ਹੈ ਮੇਰੀ। ਮੈਨੂੰ ਨਾ ਸਤਾਓ ਬਿਨਾਂ ਗੱਲੋਂ ਯਾਰ ਤੁਸੀਂ, ਜਿਹੜੀ ਜੇ ਕੋਈ ਤੁਹਾਨੂੰ ਕਮੀ ਲੱਗਦੀ ਆ, ਗਲਤੀ ਲੱਗਦੀ ਆ ਮੇਰੇ 'ਚ, ਮੇਰੇ ਨਾਲ ਸਿੱਧੇ ਮੱਥੇ ਆ ਕੇ ਗੱਲ ਕਰੋ, ਮੈਂ ਉਹਨੂੰ ਸੁਧਾਰੂੰਗਾ ਜੇ ਮੇਰੇ 'ਚ ਗਲਤੀ ਹੋਈ ਤਾਂ, ਠੀਕ ਆ। ਪਰ ਜੇ ਤੁਹਾਨੂੰ ਇਹ ਗੱਲ ਆ ਵੀ ਯਾਰ ਇਹ ਬੰਦਾ ਸਾਨੂੰ ਰੋਟੀ ਖਾਂਦਾ ਹੀ ਭੈੜਾ ਲੱਗਦਾ, ਸਾਨੂੰ ਚੰਗਾ ਹੀ ਨਹੀਂ ਲੱਗਦਾ, ਇਹਨੂੰ ਮੁਕਾਉਣਾ ਹੀ ਆ ਅਸੀਂ, ਫਿਰ ਪਿੰਡ ਮੇਰਾ ਸਾਰਿਆਂ ਨੂੰ ਪਤਾ, ਮੇਰਾ ਨੰਬਰ ਇੱਥੇ ਪਿਆ, ਆਓ ਮੇਰੇ ਪਿੰਡ ਸਿੱਧਾ ਹਿੱਕ 'ਚ ਵੱਜੋ ਮੇਰੇ ਆ ਕੇ, ਉਹ ਵੀ ਕੋਈ ਗੱਲ ਨਹੀਂ, ਫਿਰ ਆ ਜਾਓ ਦੇਖੀ ਜਾਊਗੀ। ਜਦੋਂ ਦਰਮਿਆਨੇ ਜੇ ਘਰਾਂ ਦੇ ਜਵਾਕ ਆ ਭਰਾਵਾ, ਦੋ ਵਕਤ ਦੀ ਆਪਦੀ ਰੋਟੀ ਖਾਂਦੇ ਆ, ਟਾਈਮ ਪਾਸ ਕਰਦੇ ਆ। ਜੇ ਕਿਸੇ ਨੂੰ ਅਸੀਂ ਟਾਈਮ ਪਾਸ ਕਰਦੇ ਨਹੀਂ ਚੰਗੇ ਲੱਗਦੇ, ਸਾਡੇ ਟਾਈਮ ਪਾਸ ਦੇ ਵਿੱਚ ਲੱਤਾਂ ਅੜਾਉਂਦਾ ਬੰਦਾ, ਤਾਂ ਫਿਰ ਆ ਜਾਓ ਮੇਰੇ ਨਾਲ, ਫਿਰ ਕੋਈ ਗੱਲ ਨਹੀਂ, ਜਿਹੜਾ ਕੁਝ ਹੋਊਗਾ ਦੇਖੀ ਜਾਊਗੀ। ਬਸ ਇੰਨੀ ਕੁ ਗੱਲ ਕਰਨੀ ਸੀ ਬਾਈ, ਸੁਣਨ ਵਾਸਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।